ਹਾਏ ਹਾਏ, ਮੇਰੇ ਤਾਂ ਹੱਥ ਦੁਖਣ ਲੱਗ ਗਏ। ਅੱਗ ਲੱਗਣੀ, ਕਿੰਨੀ ਤਾਂ ਸੁੰਡੀ ਆ ਵਿੱਚ। ਢਹਿ ਜਾਣਿਆਂ ਨੂੰ ਬਥੇਰਾ ਕਹਿਨੀ ਆ ਵੀ ਆ 2 ਰੁਪਏ ਦੇ ਲਾਲਚ ਨੂੰ ਨਾ ਪਿਆ ਕਰੋ, ਫਿਰ ਵੀ ਡੀਪੂ ਵਾਲੀ ਕਣਕ ਹੀ ਚੱਕ ਲਿਆਉਂਦੇ ਨੇ। ਨਿਰੀ ਵਿੱਚ ਔਂਤਰੀ ਇੰਨੀ ਸੁੰਡੀ ਐ, ਕੋਈ ਹਿਸਾਬ ਹੀ ਨਹੀਂ। ਕੀ ਕਰਾਂ ਇਹਨਾਂ ਦਾ ਮੈਂ? ਨੀ ਗੇਬੋ, ਗੇਬੋ, ਨੀ ਗੇਬੋ ਕੰਜਰੀਏ।
ਨੀ ਕਿਉਂ ਬਲੱਡ ਵਧਾਇਆ, ਕਿਉਂ ਦਿਮਾਗ ਖਾਦਾ? ਟਿੱਕੇ ਨਹੀਂ ਕੰਮ ਕਰਿਆ ਜਾਂਦਾ?
ਨੀ ਬਲੱਡ ਵਧਿਆ ਤੇਰੀ ਮਾਂ ਦਾ, ਤੇਰੀ ਭਰਜਾਈ ਦਾ, ਤੇਰੇ ਪੇਕਿਆਂ ਦਾ। ਨੀ ਮੇਰੀ ਗੱਲ ਸੁਣ, ਨੀ ਇਹ ਨਿਰੀ ਕਣਕ 'ਚ ਸੁੰਡੀ ਐ, ਮੇਰੇ ਨਾਲ ਇੱਧਰ ਆ ਕੇ ਪੀਣ ਕਰਾ। ਹਾਏ, ਮੇਰੀਆਂ ਤਾਂ ਬਾਹਾਂ ਦੁਖਣ ਲੱਗ ਗਈਆਂ।
ਸਾਰਾ ਸਵਾਦ ਖਰਾਬ ਕਰਤਾ। ਮੈਂ ਇੰਨੀ ਸੋਹਣੀ ਫਿਲਮ ਦੇਖਦੀ ਸੀ।
ਨੀ ਕਿਹਦੀ ਮੂਵੀ ਦੇਖਦੀ ਸੀ? ਆਪਦੇ ਬਾਪ ਦੇ ਵਿਆਹ ਦੀ ਫਿਲਮ ਦੇਖਦੀ ਐ?
ਨਹੀਂ, ਬਾਪ ਦੇ ਵਿਆਹ ਦੀ ਕੀ ਜ਼ਿਆਦੇ ਹੁੰਦੀਆਂ ਨੇ? ਹੋਰ ਕੀ ਫਿਲਮਾਂ ਨਹੀਂ ਹੈਗੀਆਂ? ਮੈਂ ਤਾਂ ਪਤਾ ਗਿੱਪੀ ਗਰੇਵਾਲ ਦੀ ਫਿਲਮ ਦੇਖਦੀ ਸੀ, ਯਾਰ ਮੇਰਾ ਤਿਤਲੀਆਂ ਵਰਗਾ।
ਨੀ ਫਿਲਮਾਂ ਦੇਖ ਕੇ ਕਿਹੜਾ ਢਿੱਡ ਭਰ ਜੂ? ਢਿੱਡ ਤਾਂ ਤੇਰਾ ਆਟੇ ਖਾ ਕੇ ਹੀ ਭਰੂਗਾ। ਇੱਧਰ ਆ, ਉੱਠ ਖੜੀ ਹੋ, ਮੇਰੇ ਨਾਲ ਪੀਣਾ ਕਰਾ। ਕਿੰਨੀ ਸੁੰਡੀ ਐ ਕਣਕ ਦੇ ਵਿੱਚ, ਮੇਰੀਆਂ ਤਾਂ ਬਾਹਾਂ ਦੁਖਣ ਲੱਗ ਗਈਆਂ। ਹਾਏ,
ਮੈਂ ਤਾਂ ਨਹੀਂ ਪੀਣਾ ਪੂਣਾ ਹੁੰਦਾ। ਹਾਂ, ਸਾਡੇ ਤਾਂ ਗਮਾਂਡੀਆਂ ਦੀ ਬੁੜੀ ਸੀ, ਉਹ ਕਰਕੇ ਜਾਂਦੀ ਸਾਰਾ ਕੰਮ। ਮੇਰੀ ਮਾਂ ਉਹ ਤੋਂ ਆਪ ਹੀ ਕਰਵਾ ਲੈਂਦੀ ਸੀ, ਨਾਲੇ ਅਸੀਂ ਨਹੀਂ ਕਰਦੇ। ਅਸੀਂ ਤਾਂ ਨਾਲੇ ਦੁਕਾਨ ਤੋਂ ਨਾ ਪੀਸਿਆ ਪਸਿਆ ਆਟਾ ਚੱਕ ਕੇ ਲਿਆਉਂਦੇ ਸੀ, ਅਸੀਂ ਨਹੀਂ ਕਦੇ ਕਰਿਆ। ਹੂੰ।
ਨੀ ਮੁੱਲ ਦੇ ਆਟੇ ਖਾ ਖਾ ਕੇ ਤਾਹੀਂ ਤਾਂ ਤੇਰਾ ਦਿਮਾਗ ਮੋਟਾ ਹੋਇਆ ਪਿਆ। ਨੀ ਜਿਹੜੇ ਸਵਾਦ ਇਹਦੇ ਚ ਘਰ ਦੀ ਕਣਕ ਪੀਸ ਕੇ, ਧੋ ਕੇ, ਪਿਹਾ ਕੇ ਖਾਈਦੀ ਐ ਨਾ, ਨਾਲੇ ਤਾਂ ਉਹਦੇ ਨਾਲ ਦਿਮਾਗ ਵੱਧਦਾ, ਨਾਲੇ ਤਾਕਤ ਪੈਂਦੀ ਐ।
ਤੇਰੇ 'ਚ ਤਾਂ ਪਈ ਨਹੀਂ, ਸਾਰਾ ਦਿਨ ਹਾਏ ਹਾਏ ਕਰਦੀ ਰਹਿਣੀ ਐ, ਨਾ ਤੇਰਾ ਦਿਮਾਗ ਹੈ, ਮੋਟੇ ਦਿਮਾਗ ਦੀ। ਹੂੰ।
ਚੰਗਾ, ਜ਼ਿਆਦੇ ਨਾ ਬੋਲ, ਇੱਧਰ ਆ, ਖੜੀ ਹੋ, ਮੇਰੇ ਨਾਲ ਪੀਣਾ ਕਰਾ।
ਤੂੰ ਹੀ ਕਰੀ ਜਾ, ਨਾਲੇ ਆਪਦਾ ਦਿਮਾਗ ਵਧਾ ਲੈ, ਨਾਲੇ ਸਰੀਰ 'ਚ ਪਾ ਲੈ ਤਾਕਤ। ਹਾਂ, ਮੈਨੂੰ ਡਿਸਟਰਬ ਕਰ, ਆਪੇ ਕਰੀ ਜਾ। ਹੂੰ।
ਲੈ ਕਰ ਨਾ ਇਹਨੂੰ ਡਿਸਟਰਬ, ਵੱਡੀ ਨਕੋਦਰ ਵਾਲੀ ਨੂੰ। ਨੀ ਖੜੀ ਹੋ ਜਾ, ਮੇਰੇ ਨਾਲ ਉੱਠ ਕੇ ਕੰਮ ਕਰਾ ਦੇ, ਮੇਰੀ ਨਿਗਾਹ ਨਹੀਂ ਕੰਮ ਕਰਦੀ।
ਝਾੜੂ ਪੋਚਾ ਕਰਕੇ ਹੁਣੇ ਪਈ ਸੀ, ਉਹਦੀ ਦਿਮਾਗ ਖਾਣ ਲੱਗ ਗਈ। ਮੈਥੋਂ ਨਹੀਂ ਹੁੰਦਾ ਇਹ ਕੰਮ, ਮੈਂ ਤਾਂ ਕਦੇ ਕੀਤਾ ਹੀ ਨਹੀਂ। ਹਾਂ, 100 ਦੀ ਇੱਕ ਸੁਣ ਲੈ, ਮੈਂ ਤਾਂ ਯੂਨੀਵਰਸਿਟੀ 'ਚ ਪੜ੍ਹੀ ਹਾਂ ਪਟਿਆਲੇ, ਮੈਨੂੰ ਨਹੀਂ ਆਉਂਦਾ ਇਹ ਕੁਛ। ਆਪੇ ਕਰ ਲੈ ਤੂੰ। ਨਾਲੇ ਮੱਥਾ ਨਾ ਐਵੇਂ ਮਾਰ, ਜਾ ਕੇ ਭੋਲੇ ਦੀ ਚੱਕੀ ਤੋਂ ਲੈ ਆ ਥੈਲੀ ਪੀਸੀ ਪਸਿਆਈ, ਨਾਲੇ ਮੱਕੀ ਦਾ ਲਿਆਈ, ਨਾਲ ਆਪਾਂ ਮਿੱਸੀਆਂ ਲਾ ਲਿਆ ਕਰਾਂਗੇ।
ਨੀ ਲੱਗਦੀ ਯੂਨੀਵਰਸਿਟੀ ਦੀ ਏ, ਕੁਛ ਹੱਥ ਪੱਲਾ ਮਾਰੇਂਗੀ ਫੇਰ ਹੀ ਕੁਛ ਆਊਗਾ ਤੈਨੂੰ ਕੰਮ। ਆ ਖਾ ਖਾ ਕੇ ਥੈਲੜ ਵਰਗੀ ਹੋਈ ਪਈ ਐ।
ਚੰਗਾ ਫਿਰ ਲਾ ਲਾ ਜਿਹੜਾ ਜ਼ੋਰ ਲਾਉਣਾ, ਮੈਂ ਨਹੀਂ ਕਰਦੀ, ਆ ਬੈਠੀ ਆ। ਹੂੰ।
ਨੀ ਨੀ, ਢਿੱਡ ਮੋਬਾਈਲ ਨਾਲ ਨਹੀਂ ਭਰਨਾ, ਢਿੱਡ ਤਾਂ ਰੋਟੀ ਖਾ ਕੇ ਹੀ ਭਰੂਗਾ। ਉੱਠ ਜਾ, ਮੇਰੀ ਗੱਲ ਮੰਨ ਲੈ।
ਤੂੰ ਹੀ ਮੱਥਾ ਮਾਰੀ ਜਾ, ਮੈਂ ਤਾਂ ਚੱਕੀ ਤੇ ਮੰਗਵਾ ਲੂੰ ਆਟਾ। ਜਿਹਨੂੰ ਪਕਾ ਕੇ ਦਿੰਨੀ ਆ ਨਾ ਰੋਜ਼ ਰੋਟੀਆਂ ਗਰਮ ਗਰਮ, ਉਹ ਆਪੇ ਲਿਆ ਕੇ ਦੇਊ। ਹਾਂ, ਮੈਨੂੰ ਨੀ ਲਿਆ ਜਾਂਦਾ, ਮੈਂ ਤਾਂ ਨਹੀਂ ਕਰਿਆ ਜਾਂਦਾ। ਹਾਂ, ਨਾਲੇ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਸ਼ੂਗਰ ਹੈ, ਮੈਂ ਤਾਂ ਕਣਕ ਦਾ ਆਟਾ ਖਾਂਦੀ ਨਹੀਂ। ਹਾਂ।
ਨੀ ਤੈਨੂੰ ਸ਼ੂਗਰ ਹੈ? ਤੈਨੂੰ ਸ਼ੂਗਰ ਕਿੱਥੋਂ ਹੋ ਗਈ? ਗੱਠ ਜਿੱਡੀ ਤਾਂ ਤੇਰੀ ਜ਼ਬਾਨ ਹੈ। ਨੀ ਸ਼ੂਗਰ ਤਾਂ ਹਜੇ ਮੈਨੂੰ ਨਹੀਂ ਹੋਈ। ਨੀ ਤੂੰ ਆਈ ਕੰਮ ਤੋਂ ਟਲਣ ਦੀ ਮਾਰੀ ਨਾ ਬਹਾਨੇ ਨਾ ਬਣਾ।
ਨਹੀਂ, ਤੂੰ ਦਿਮਾਗ ਮੈਨੂੰ ਖਾ ਲਈ ਤਾਂ ਦਿਮਾਗ ਖਾ ਲਿਆ ਮੇਰਾ। ਹਾਂ ਹਾਂ, ਹੈਗੀ ਮੈਨੂੰ ਸ਼ੂਗਰ, ਮੇਰੀ ਸ਼ੂਗਰ ਤਾਂ 750 ਫਿਰਦੀ ਹੈ। ਤੈਨੂੰ ਕਰਾਂ?
ਨੀ ਤੈਨੂੰ ਸ਼ੂਗਰ ਹੈ? ਨੀ ਸ਼ੂਗਰ ਹੁੰਦੇ ਤਾਂ ਤੇਰਾ ਮੱਥਾ ਠਣ ਠਣ ਕਰਦਾ।
ਮੈਨੂੰ ਨਹੀਂ ਸ਼ੂਗਰ ਕੁਛ ਕਹਿੰਦਾ, ਸ਼ੂਗਰ ਤਾਂ ਮੇਰਾ ਆਸ਼ਿਕ ਹੈ। ਹਾਂ।
ਨੀ ਕਿਵੇਂ ਕੰਮ ਚੋਰਨੀਆਂ ਵਾਂਗੂ ਬਹਾਨੇ ਲਾਉਣੀ ਐ?
ਮੈਂ ਕੰਮ ਚੋਰ ਨਹੀਂ ਵੂ, ਮੈਂ ਇੰਨਾ ਫੂਕਣਾ ਫੂਕਦੀ ਇਹਨਾਂ ਦੇ ਘਰ ਦਾ, ਕਿਵੇਂ ਮੈਂ ਤਪਾਈ ਪਈਆਂ ਇਹਨਾਂ ਨੇ। ਹਾਂ, ਨਹੀਂ ਮੈਂ ਪੋਚੇ ਮੈਂ ਲਾਉਣੀਆਂ, ਝਾੜੂ ਮੈਂ ਲਾਉਣੀਆਂ, ਕੱਪੜੇ ਮੈਂ ਧੋਣੀਆਂ, ਕੱਪੜੇ ਪ੍ਰੈਸ ਮੈਂ ਕਰਦੀਆਂ, ਆ ਸਾਰਾ ਵਿਹੜਾ ਫੂਕਦੀਆਂ, ਆ ਮੰਜਿਆਂ ਦੇ ਕਦੇ ਕੱਪੜਾ ਲਾ ਦੋ, ਕਦੇ ਮੰਜੇ ਦੁਬਾਰੇ ਬੁਣ ਦੋ ਨਮਾਰ ਦੇ, ਆ ਸਰਾਣੇ ਦੇ ਗਲਾਫ ਚੜਾ ਦੋ, ਆ ਸਾਰੇ ਅੱਗ ਲਾਉਣੀਆਂ ਸਾਰੇ ਕਾਸੇ ਨੂੰ। ਹਜੇ ਮੈਂ ਕੰਮ ਨਹੀਂ ਕਰਦੀ ਹਾਂ।
ਨੀ ਇੰਨੇ ਕੰਮ ਗਣੇ ਆਉਣੀ ਐ, ਨੀ ਆਹ ਕੰਮ ਕਰਦੀ ਨੂੰ ਮੌਤ ਪੈਂਦੀ ਐ।
ਕਿਉਂ? ਮੈਂ ਸਾਰੇ ਤੇ ਫੂਕਣਾ ਫੂਕਦੀਆਂ, ਮੈਂ ਕਿਉਂ ਕਰਾਂ? ਮੈਂ ਨਹੀਂ ਕਰਦੀ ਇਹ। ਹਾਂ, ਮੌਤ ਮੈਨੂੰ ਕਿ ਪਵੇ? ਮੌਤ ਪਵੇ ਤੇਰੇ ਅਗਲੇ ਪਿਛਲਿਆਂ ਨੂੰ, ਮੌਤ ਪਵੇ ਤੇਰੀ ਚਾਚੀ ਨੂੰ, ਤੇਰੀ ਤਾਈ ਨੂੰ, ਤੇਰੀ ਮਾਂ ਨੂੰ, ਤੇਰੇ ਪਿਓ ਨੂੰ, ਤੇਰੇ ਭਾਈਆਂ ਨੂੰ, ਤੇਰੇ ਭਤੀਜਿਆਂ ਨੂੰ, ਤੁਹਾਡੇ ਸਾਰੇ ਖਾਨਦਾਨ ਨੂੰ। ਮੈਨੂੰ ਕਿ ਮੌਤ ਪਵੇ? ਹੂੰ।
ਨੀ ਜੇ ਤਾਂ ਕੰਮ ਨਹੀਂ ਕਰਨਾ ਤਾਂ ਤੈਨੂੰ ਲਿਆਂਦਾ ਕਾਹਦੇ ਵਾਸਤੇ ਐ? ਕੰਮ ਕਰਾਉਣ ਲਈ ਲਿਆਂਦਾ ਐ। ਵਿਚੋਲਾ ਕਹਿੰਦਾ ਸੀ ਕੁੜੀ ਤਾਂ ਬਹਾਲੀ ਸੁਹੁੰਨਰੀ ਐ, ਆ ਲੈ ਲੋ ਇਹਦਾ ਸੁਹੁੰਨਰ ਪੁਣਾ, ਅਕਲ ਨਹੀਂ ਮੌਤ ਨਹੀਂ।
ਨਹੀਂ ਕੰਮ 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 ਨਾ, ਜੇ ਕੰਮ ਕਰਨ ਵਾਸਤੇ ਲਿਆਤੀ ਸੀ, ਮੈਂ ਥੋੜੀ ਨੌਕਰਾਨੀ ਆ ਕੋਈ। ਹਾਂ, ਜੇ ਐਡੀ ਚੌਤੀ ਮੈਨੂੰ ਵਿਆਹ ਕੇ ਨਾ ਲਿਆਉਂਦੇ, ਨੌਕਰਾਨੀ ਰੱਖ ਲੈਂਦੇ ਕੋਈ, ਫਿਰ ਮੈਂ ਤੋਂ ਕੀ ਕਰਾਉਣਾ ਸੀ? ਮੇਰੇ ਵੀ ਸੋਚ ਔਲਾੜ ਨੇ, ਕਿਵੇਂ ਤਪਾਈ ਪਈਆਂ ਤੁਸੀਂ। ਮੈਂ
ਨੂੰਹਾਂ ਧੀਆਂ ਵਾਲੇ ਤੇਰੇ ਲੱਛਣ ਨੇ, ਐਡੀ ਤਾਂ ਤੂੰ ਜ਼ੁਬਾਨ ਲੜਾਉਣੀ ਐ ਮੇਰੇ ਨਾਲ। ਜੇ ਸੌਣਾ ਹੀ ਸੀ ਆਪਦੇ ਬਾਪ ਦੇ ਘਰੇ ਸੌਂ ਜਾਂਦੀ, ਇੱਥੇ ਕੀ ਮਖਾਣੇ ਲੈਣ ਆਈ ਐ?
ਮਖਾਣੇ ਲੈਣ ਆਈ ਸੀ ਨਾਲੇ ਹੋਰ। ਨਹੀਂ ਮੈਂ ਕੀ ਆਪੀ ਆਈ ਸੀ? ਤੇਰਾ ਪੁੱਤ ਗਿਆ ਸੀ 250 ਬੰਦਾ ਬਰਾਤ ਦਾ ਲੈ ਕੇ ਪੈਲਸ ਦੇ ਵਿੱਚ, ਮੇਰੇ ਪਿਓ ਦਾ 10-12 ਲੱਖ ਰੁਪਈਆ ਲਵਾਤਾ। ਹਾਂ, ਬੋਲਣ ਨੂੰ ਮਰਦੀ ਐ। ਇੱਧਰ ਦੇਖ, ਜੱਟੀ ਕੱਲੀ ਆਈ ਐ ਕੱਲੀ।
ਨੀ ਕੱਲੀ ਨਹੀਂ ਤਾਂ ਸਿਰ ਚੱਕਣੇ ਲੈ ਲਿਆ ਘਰ ਸਾਰਾ।
ਇਹੀ ਤਾਂ ਫਿਰ ਦਮ ਐ ਮੇਰੇ 'ਚ।
ਨਹੀਂ, ਜੇ ਤੂੰ ਕਿਤੇ ਪੇਕਿਆਂ ਦੇ ਘਰੇ ਕੰਮ ਕਰਦੀ ਹੁੰਦੀ ਨਾ, ਮੇਰੇ ਵਾਂਗੂ ਸਲਿਮ ਹੁੰਦੀ। ਮੈਂ ਦੇਖ ਲੈ ਕਿਵੇਂ ਸਲਿਮ ਆ।
ਲੈ ਸਲਿਮ ਐ ਇਹ। ਆਹੋ, ਤੇਰਾ ਗੋਹਾ ਕੂੜਾ ਚੱਕਦੀ ਹੁੰਦੀ ਤਾਂ ਮੈਂ ਤੈਨੂੰ ਚੰਗੀ ਲੱਗਦੀ। ਜੇ ਮੈਂ ਤੇਰੇ ਕੰਮ ਕਰਦੀ, ਭੱਜ ਭੱਜ ਫਿਰਦੀ, ਤੈਨੂੰ ਮੈਂ ਚੰਗੀ ਲੱਗਦੀ। ਤੇਰੇ ਪੀਣੇ ਕਰਦੀ, ਤੈਨੂੰ ਮੈਂ ਤਾਂ ਚੰਗੀ ਲੱਗਦੀ। ਹਾਂ, ਤੇਰੇ ਡੰਗਰਾਂ ਨੂੰ ਸੰਨੀ ਲਲਾਉਂਦੀ ਤਾਂ ਚੰਗੀ ਲੱਗਦੀ ਹੂੰ। ਮੈਨੂੰ ਨਾ ਸਲਿਮ ਹੋਣ ਦੀ ਸਿੱਖਿਆ ਦੇ। ਮੈਨੂੰ ਜੇ ਮੈਂ ਸਲਿਮ ਹੋ ਵੀ ਗਈ, ਮੈਨੂੰ ਕਿਹੜਾ ਤੁਸੀਂ ਮਾਡਲਿੰਗ ਕਰਨ ਭੇਜ ਦੋਗੇ?
ਨੀ ਨੂੰਹਾਂ ਧੀਆਂ ਅਗਲਾ ਲਿਆਉਂਦਾ ਕਾਦੇ ਵਾਸਤੇ ਐ? ਗੋਹਾ ਕੂੜਾ ਹੀ ਸਿੱਟਣ ਨੂੰ ਲਿਆਉਂਦਾ ਹੈ, ਘਰ ਦਾ ਕੰਮ ਕਰਨ ਨੂੰ ਲਿਆਉਂਦਾ ਹੈ। ਨਾ ਤੈਨੂੰ ਮੈਂ ਮੰਜੇ ਤੇ ਬਿਠਾਉਣ ਨੂੰ ਲਿਆਈ ਆ?
ਨਹੀਂ, ਮੰਜੇ ਤੇ ਬਿਠਾਉਣ ਨਹੀਂ ਲਿਆਈਆਂ। ਨੂੰਹਾਂ ਧੀਆਂ ਨੌਕਰਾਣੀਆਂ ਨਹੀਂ ਬਣਾਉਣੀਆਂ ਹੁੰਦੀਆਂ। ਹਾਂ, ਇਹ ਤਾਂ ਘਰ ਦੀ ਨਿਉਂ ਜੜ ਵਧਾਉਣ ਵਾਸਤੇ ਆਉਂਦੀਆਂ ਹੁੰਦੀਆਂ ਨੇ। ਨਾਲ ਰਾਣੀਆਂ ਥੋੜੀ ਕੰਮ ਕਰਦੀਆਂ ਨੇ। ਮੈਂ ਤਾਂ ਰਾਣੀ ਆ।
ਨੀ ਆਈ ਵੱਡੀ ਰਾਣੀ, ਖਾ ਖਾ ਕੇ ਇੰਨਾ ਵਜਨ ਵਧਾਇਆ ਹੈ। ਖਾ ਲਿਆ ਸੌਂਗੀ, ਖਾ ਲਿਆ ਸੌਂਗੀ, ਹੋਰ ਤੈਨੂੰ ਕੰਮ ਵੀ ਕੀ ਐ?
ਆਹ, ਤੂੰ ਹੀ ਹੈ ਵੱਡੀ ਮੈਡਮ। ਮੈਂ ਕਹਿ ਰਹੀ ਵਜਨ ਵਧਾ ਲਿਆ, ਵਜਨ ਵਧਾ ਲਿਆ। ਨਾ ਮੇਰਾ ਤਾਂ ਚੱਲ ਵਜਨ ਵਧਿਆ ਹੋਇਆ, ਨਾ ਤੂੰ ਕਿੱਡੀ ਕੁ ਹੇਮਾ ਮਾਲਨੀ ਹੈ? ਹੈਂ, ਵੱਡੀ ਉਹ ਦੇਖਾਂ ਕਿਵੇਂ ਰੰਗ ਚੋ ਚੋ ਪੈਂਦਾ ਹੈ, ਖੇਖਣ ਹੱਥੀ ਕਿਸੇ ਥਾਂ ਦੀ। ਆਹੋ, ਅਸੀਂ ਤਾਂ ਤੇਰੇ ਪਸੰਦ ਹੀ ਨਹੀਂ। ਨਹੀਂ, ਨਾ ਤਾਂ ਤੇਰੇ ਮੇਰੀ ਮਾਂ ਪਸੰਦ ਹੈ, ਨਾ ਤੇਰੇ ਮੇਰੀਆਂ ਭੈਣਾਂ ਪਸੰਦ ਨੇ, ਨਾ ਤੇਰੇ ਮੇਰੇ ਭਰਜਾਈਆਂ ਪਸੰਦ ਨੇ, ਨਾ ਤੇਰੇ ਮੇਰੇ ਭਤੀਜੀਆਂ ਪਸੰਦ ਨੇ। ਮੇਰੇ ਪੇਕਿਆਂ ਤੇ ਤੈਨੂੰ ਪੁੱਤੀ ਵੱਡੇ ਤੇ ਨੂਣ ਵਾਂਗੂ ਲੱਗਦੀ ਐ।
ਨੀ ਹਾਂ, ਮੈਂ ਹੈਗੀ ਆ ਹੇਮਾ ਮਾਲਣੀ। ਨੀ ਮੈਂ ਘਰ ਦੇ ਕੰਮਾਂ ਦੇ ਨਾਲ ਨਾਲ ਪੰਚਾਇਤ ਦੇ ਕੰਮ ਵੀ ਨਿਬੇੜਦੀ ਆ। ਪਿੰਡ ਦੇ ਸਾਰੇ ਕੰਮ ਮੈਨੂੰ ਪੁੱਛ ਕੇ ਕਰਦੇ ਨੇ। ਆ ਕਹਿੰਦੇ ਸੀ ਕੁੜੀ ਪੜ੍ਹੀ ਲਿਖੀ ਐ, ਪਤਾ ਨਹੀਂ ਚਾਰ ਜਮਾਤਾਂ ਪੜ੍ਹੀ ਹੋਏਗੀ ਕਿ ਨਹੀਂ। ਆ ਸੜ ਜਾਣੇ ਕੰਡੇ ਸਾਡੇ ਘਰੇ ਬੀਜ ਤੇ।
ਆਹੋ, ਕਰਦੀ ਆ ਪੰਚਾਇਤ ਦੇ ਕੰਮ ਇਹ। ਉੱਥੇ ਜਾਨੀਆਂ ਮੈਂਬਰਾਂ ਸਰਪੰਚਾਂ ਨਾਲ ਅੱਖਾਂ ਮਟਕਾਉਣ, ਹੋਰ ਕੀ ਤਾਂ ਅੰਬ ਲੈਣੇ ਨੇ, ਧੱਕੇ ਨਾਲ ਹੀ ਵਗ ਜਾਂਦੀ ਆ। ਨਹੀਂ, ਤੇਰੇ ਪੁੱਛ ਕੇ ਕਾਹਨੂੰ ਗੱਲ ਕਰਦੇ ਨੇ? ਆਸ਼ਕ ਨੇ ਤੇਰੇ ਆਸ਼ਕ।
ਨੀ ਆਸ਼ਿਕ, ਨੀ ਆਸ਼ਿਕ ਤਾਂ ਤੇਰੇ ਵਰਗੀ ਦੇ ਹੋਣਗੇ। ਨੀ ਮੈਂ ਤਾਂ ਸਾਰਾ ਕੰਮ ਇਮਾਨਦਾਰੀ ਨਾਲ ਕਰਦੀ ਆ। ਨੀ ਤਾਂ ਹੀ ਤਾਂ ਤੇਰੇ ਆ ਬਾਹਰ ਚ ਮੋਟਰਸਾਈਕਲ ਖੜੇ ਰਹਿੰਦੇ ਨੇ। ਆ ਗਈ ਕੋਠੇ ਟੱਪਦੀ।
ਬੂ, ਨਹੀਂ ਮੈਨੂੰ ਕੋਠੇ ਟੱਪਦੀ ਕਹਿਣੀ ਆ? ਨਹੀਂ ਮੈਂ ਕੋਠੇ ਟੱਪਦੀ ਹੁੰਦੀ, ਕੋਠੇ ਟੱਪ ਕੇ ਤਾਂ ਸਾਡੇ ਗੁਆਂਢੀਆਂ ਨੇ ਬੇਰ ਤੇ ਬੇਰ ਖਾਣ ਜਾਂਦੀ ਹੁੰਦੀ ਸੀ ਮੈਂ। ਮੈਂ ਤਾਂ ਅੱਗ ਨਹੀਂ ਲਾਈ ਕਿਸੇ ਦੇ। ਹਾਂ, ਨਾਲੇ ਮੇਰੇ ਆਸ਼ਕ ਨਹੀਂ ਆਉਂਦੇ, ਮੈਨੂੰ ਤਾਂ ਲੈ ਤੇਰੇ ਮੈਂਬਰਾਂ ਦੇ ਗਾਂ ਦੀ ਗਾਂ ਕੋਈ ਆਉਂਦੇ ਨੇ। ਹਾਂ, ਨਹੀਂ ਹਾਂ ਸੱਚ, ਮੈਨੂੰ ਚਾਰ ਪੰਜ ਪੜ੍ਹੀ ਦੱਸਦੀ ਆ ਤੂੰ। ਮੈਂ ਬੀਏ ਫਾਈਨਲ ਆ, ਬੀਏ ਫਾਈਨਲ, ਬੀਏ ਫਾਈਨਲ ਹੀ ਕੀਤੀ ਹੋਈ ਆ ਮੈਂ। ਹਾਂ, ਤੂੰ ਜ਼ਿਆਦੇ ਬੋਲਦੀ ਐ।
ਨੀ ਬੀਏ ਫਾਈਨਲ, ਇਹ ਕੀ ਹੁੰਦੀ ਆ ਬੀਏ ਫਾਈਨਲ?
ਫਿੱਟੇ ਮੂੰਹ ਤੇਰਾ ਫਾਈਨਲ। ਨਹੀਂ, ਬੀਏ ਫਾਈਨਲ ਹੁੰਦੀ ਐ। ਜੇ ਪੜ੍ਹੀ ਲਿਖੀ ਹੁੰਦੀ ਤਾਂ ਕਿਸੇ ਅਫਸਰ ਦੀ ਕੁਰਸੀ ਤੇ ਬੈਠੀ ਹੁੰਦੀ, ਜੇ ਕੁਰਸੀ ਤੇ ਨਾ ਬੈਠੀ ਹੁੰਦੀ, ਕਿਸੇ ਅਫਸਰ ਨੂੰ ਵਿਆਹੀ ਤਾਂ ਹੁੰਦੀ। ਹਾਂ, ਨਹੀਂ ਜੇ ਅਨਪੜ੍ਹ ਹੈ, ਤਾਂ ਹੀ ਤਾਂ ਪੀਣੇ ਕਰਦੀ ਫਿਰਦੀ ਐ। ਮੈਂ ਪੜ੍ਹੀ ਲਿਖੀ ਆ, ਮੈਂ ਤਾਂ ਹੱਥ ਨਹੀਂ ਲਾਉਂਦੀ ਹੂੰ।
ਨੀ ਹਾਂ, ਕੀ ਕਹਿਨੀ ਐ?
ਵੀ ਮੈਂ ਪੜ੍ਹੀ ਲਿਖੀ ਨਹੀਂ? ਨਹੀਂ, ਮੈਂ ਸਾਰੇ ਕੰਮਾਂ 'ਚ 14 ਕਰੀ ਹੋਈ ਐ, 14 ਪੜ੍ਹੀ ਹੋਈ ਆ ਮੈਂ। ਆ 15ਵੇਂ 'ਚ ਆ ਆਉਂਦੇ ਨੇ ਕੰਮ, ਇਹ ਮੈਂ ਸਾਰੇ ਕੰਮ ਕਰਦੀ ਆ। ਜੇ ਤੂੰ ਪੜ੍ਹੀ ਲਿਖੀ ਹੁੰਦੀ ਨਾ, ਤੂੰ ਆ ਸਾਰੇ ਕੰਮ ਜਾਣਦੀ ਹੁੰਦੀ।
ਹੂੰ, ਫਿਰ ਤੂੰ ਕਰੀ ਚੱਲ, ਜੇ ਤਾਂ 14 ਕੀਤੀ ਹੋਈ ਐ ਕੰਮਾਂ ਦੀ, ਮੈਥੋਂ ਨਹੀਂ ਹੁੰਦੇ। ਹਾਂ।
ਨਹੀਂ ਚੱਲ ਇਹ ਤਾਂ ਮੈਂ ਕਰ ਲੂੰਗੀ, ਤੂੰ ਵੀ ਕੁਛ ਕਰ ਲੈ, ਪੜ੍ਹੀਏ ਲਿਖੀਏ।
ਮੈਂ ਤੜਕੇ 4 ਵਜੇ ਦੀ ਉੱਠੀ ਆ। ਹਾਂ, ਸਾਰੇ ਕੰਮ ਕਰੇ ਨੇ, ਮੈਂ ਬੇਲੀ ਨਹੀਂ ਹੈਗੀ। ਮੈਂ ਆਪਦੇ ਜਿਹੜੇ ਕੰਮ ਕਰਨੇ ਨੇ ਕਰੇ ਪਏ ਨੇ ਮੇਰੇ।
ਨਾ ਕਿਹੜੇ ਕੰਮ ਕਰ ਲਏ ਮੇਰੀ ਧੀ ਨੇ?
ਮੈਂ ਉੱਠੀ, ਸਭ ਤੋਂ ਪਹਿਲਾਂ ਮੈਂ ਮੂੰਹ ਧੋਤਾ, ਫੇਰ ਮੈਂ ਲਿਪਸਟਿਕ ਲਾਈ, ਫੇਰ ਮੈਂ ਨਹਾ ਕੇ ਤਿਆਰ ਦੁਬਾਰੇ ਹੋਈ। ਹਾਂ, ਫੇਰ ਮੈਂ ਪੈਰ ਕੂਚੇ ਆਪਦੇ, ਫੇਰ ਮੈਂ ਸੂਟ ਪਾਇਆ ਪ੍ਰੈਸ ਕਰਕੇ। ਮੈਂ ਤਾਂ ਇੰਨੇ ਨਾਲ ਹੀ ਥੱਕ ਗਈ।
ਹਾਏ ਨੀ ਬੂ ਮੈਂ ਮਰ ਜਾਂ, ਨੀ ਕੁੱਡੜ ਜਨਾਨੀ, ਲੈ ਮੇਕਅਪ ਨੂੰ ਹੀ ਕੰਮ ਗਣਾਈ ਜਾਂਦੀ ਐ। ਹਾਏ ਵੇ ਵਿਚੋਲਿਆ, ਵੇ ਤੇਰਾ ਬਹਿ ਜੇ ਬੇੜਾ, ਵੇ ਤੂੰ ਸਾਡੇ ਨਾਲ ਹੀ ਧੋਖਾ ਕਰਨਾ ਸੀ। ਮਰ ਜਾਣਾ ਕਹਿੰਦਾ ਕੁੜੀ ਤਾਂ ਸਿਆਣੀ ਬੜੀ ਐ, ਆ ਮਰਨੇ ਨੇ ਪਾਤੀ ਬੁੱਝ ਪੱਲੇ। ਵੇ ਤੈਨੂੰ ਸਾਡਾ ਹੀ ਘਰ ਲੱਭਿਆ ਸੀ।
ਨਹੀਂ, ਇਹ ਕਿਵੇਂ ਬੁੜਬੁੜ ਜੇ ਕਰੀ ਜਾਂਦੀ ਐ ਨਪੁੱਤੇ ਦੀ ਹੈ, ਕਿਤੇ ਊਈਂ ਨਾ ਬਲੱਡ ਵਧਾ ਲੇ। ਕੁੱਡਰਾ ਇੱਕ ਤਾਂ ਡੰਗਰ ਐ ਜਮੀ। ਹਾਂ, ਨਪੁੱਤੀ ਦੀ ਹੋਰ ਨਾ ਕਿਤੇ ਐਮਰਜੈਂਸੀ ਚ ਲਿਜਾਣੀ ਪੈ ਜੇ।
ਨੀ ਕੁੱਡੜੇ, ਨੀ ਬੁੱਝ, ਨੀ ਆ ਮੇਕਅਪ ਨੂੰ ਕੰਮ ਗਣਾਉਣੀ ਐ। ਨੀ ਇਹ ਨੀ ਕੰਮ ਹੁੰਦੇ, ਨੀ ਕੰਮ ਤਾਂ ਹੁੰਦੇ ਨੇ ਸਵੇਰੇ ਉੱਠ ਕੇ ਧਾਰਾਂ ਕੱਢਣੀਆਂ, ਨੀ ਗੋਹਾ ਸੁੱਟਣਾ, ਨੀ ਚੁੱਲ੍ਹੇ ਚੌਂਕੇ ਦਾ ਕਰਨਾ, ਝਾੜੂ ਪੋਚੇ ਮਾਰਨੇ। ਨੀ ਤੂੰ ਮੇਕਅਪ ਨੂੰ ਹੀ ਗਣਾਈ ਜਾਨੀ ਐ ਮੈਂ ਕੰਮ ਕੀਤੇ।
ਮੇਰੇ ਕੋਲ ਗੋਹੇ ਦਾ ਨਾਂ ਨਾ ਲੈ ਨੀ, ਮੈਨੂੰ ਤਾਂ ਹੁਣੀ ਮੁਸ਼ਕ ਆਉਣ ਲੱਗ ਗਈ। ਹੂੰ, ਮੈਂ ਤਾਂ ਕਦੇ ਸਾਡੇ ਡੰਗਰਾਂ ਵਾਲੇ ਚ ਗਈ ਨਹੀਂ ਸੀ, ਸਾਡੇ ਤਾਂ ਨੌਕਰ ਰੱਖੇ ਹੋਏ ਸੀ। ਹੂੰ।
ਨੀ ਤੂੰ ਬਹੁਤਾ ਚਵੜ ਚਵੜ ਨਾ ਕਰ, ਮੇਰੇ ਕੋਲੋਂ ਫੂਕਣੀ ਪਈ ਓ, ਮੈਂ ਚੱਕ ਲੈਣੀ ਓ।
ਨਾ ਮੈਨੂੰ ਮਾਰੇਂਗੀ ਹੁਣ? ਮੈਨੂੰ ਮਾਰਨ ਨੂੰ ਫਿਰਦੀਆਂ ਨਹੀਂ। ਇਹ ਕੁਛ ਕਰਨ ਦਾ ਤੈਨੂੰ ਜੇ ਜਾਨ ਹੁੰਦੀ ਤੇਰੇ 'ਚ, ਮੈਨੂੰ ਮਾਰਨ ਦੀ ਜਾਨ ਹੁੰਦੀ ਨਾ ਤੇਰੇ 'ਚ, ਤਾਂ ਕੰਮ ਜਿਹੜਾ ਐਡਾ ਪਿਆ ਦੋ ਪਰਾਗਣੇ ਵੀ ਨਹੀਂ ਕੀਤੇ, ਇਹ ਹੁਣ ਨੂੰ ਕੀਤੇ ਹੁੰਦੇ। ਤੇਰੇ ਕੋਲ ਤਾਂ ਖੇਖਣ ਨੇ ਬਸ, ਹੋਰ ਕੁਛ ਨਹੀਂ ਹੈਗੇ। ਮੇਰੇ ਨਾਲ ਲੜਨਾ ਹੈ, ਤੂੰ ਤਾਂ ਮੈਨੂੰ ਮਾਰ ਕੇ ਛੱਡੇਂਗੀ। ਹਾਂ।
ਨੀ ਮਨ ਲਾ ਕੇ, ਨੀ ਮੈਂ ਕੰਮ ਸਾਰਾ ਮਨ ਲਾ ਕੇ ਹੀ ਕਰਦੀ ਆ। ਜੇ ਮੈਂ ਆ ਮਨ ਲਾ ਕੇ ਕੰਮ ਨਾ ਨਾ ਕੀਤਾ ਹੁੰਦਾ, ਆ ਤੇਰਾ ਖਸਮ ਐਡਾ ਨਾ ਹੁੰਦਾ।
ਨਾ ਮੇਰਾ ਖਸਮ ਤੇਰਾ ਵੀ ਤਾਂ ਕੁਛ ਲੱਗਦਾ ਹੀ ਐ, ਮੈਂ ਕੀ ਖਸਮ ਨੂੰ ਮੰਗਰੋਂ ਲੈ ਕੇ ਆਈ ਆਂ? ਹਾਂ, ਨਾ ਜੇ ਐ ਕਹਿਣਾ ਹੀ ਐ ਵੀ ਪੈ ਜਾ ਪੈ ਜਾ, ਤਾਂ ਐ ਕਹਿ ਦੇ ਵੀ ਅੰਦਰ ਜਾ ਕੇ ਆਰਾਮ ਕਰ ਲੈ, ਖਾਣ ਆਉਣੀ ਐ।
ਨੀ ਪਿਆਰ ਨਾਲ ਕਹਿੰਦੀ ਮੇਰੀ ਜੁੱਤੀ। ਨੀ ਜਦੋਂ ਦੀ ਭਕਾਈ ਮਾਰੀ ਜਾਨੀ ਐ, ਉਦੋਂ ਦੀ ਤਾਂ ਤੂੰ ਹੁਣ ਨੂੰ ਪੀਣਾ ਕਰਾ ਦਿੰਦੀ। ਮੈਂ ਫੂਕਣੀ ਮਾਰੂ ਸਿਰ 'ਚ।
ਕੰਮ ਕਰ ਕੰਮ ਕਰ, ਐ ਭੌਂਕਦੀ ਐ ਜਿਵੇਂ ਸਾਰੇ ਘਰ ਦੇ ਕੰਮ ਆਪ ਹੀ ਕਰਦੀ ਹੋਵੇ। ਹੂੰ।
ਨੀ ਹੁਣ ਤੂੰ ਮੈਨੂੰ ਤਾਨੇ ਮਾਰੇਂਗੀ, ਮੈਂ ਫੂਕਣੀ ਮਾਰੂ ਗਿੱਟਿਆਂ 'ਚ।
ਆਹੋ।
ਮੇਰੇ ਨਾਲ ਜ਼ਿਆਦਾ ਬਕਵਾਸ ਨਾ ਕਰ, ਹਜੇ ਮੈਂ ਕਣਕ ਧੋਣੀ ਵੀ ਐ।
ਓਏ, ਵੱਡੀ ਪੀਣਾ ਕਰਾ ਵੀ, ਗੱਲ ਸੁਣ ਲੋ ਇਹਦੀ, ਵੱਡੀ ਦਿਮਾਗ ਵਾਲੀ। ਨਾ ਮੈਨੂੰ ਤਾਂ ਤੂੰ ਕੁੱਡਰ ਦੱਸਦੀ ਐ, ਕਦੇ ਬੁੱਝ ਦੱਸਦੀ ਐ, ਕਦੇ ਮੋਟੀ ਦੱਸਦੀ ਐ, ਕਦੇ ਪਤਲੀ ਦੱਸਦੀ ਐ, ਕਦੇ ਖਾਂਦੀ ਦੱਸਦੀ ਐ, ਕਦੇ ਕੁਛ ਗਿਣਦੀ ਐ ਤੂੰ। ਨਾ ਤੈਨੂੰ ਐਂ ਤਾਂ ਚੱਜ ਨਹੀਂ ਵੀ ਪਹਿਲਾਂ ਕਣਕ ਧੋਂਦੇ ਹੁੰਦੇ ਨੇ ਕਿ ਪੀਣਾ ਕਰਦੇ ਹੁੰਦੇ ਨੇ। ਫਿੱਟੇ ਮੂੰਹ ਤੇਰਾ, ਤੇਰੀ ਸੁਰਤੀ ਤਾਂ ਪਈ ਐ ਮੈਂਬਰਾਂ ਸਰਪੰਚਾਂ 'ਚ ਅੱਖਾਂ ਮਟਕਾਉਣ ਨੂੰ।
ਨਹੀਂ, ਮੈਨੂੰ ਲੱਗਦਾ ਤੂੰ ਮੈਥੋਂ ਫੁੱਕਣੀ ਖਾਣੀ ਖਾਣੀ ਐ। ਕਿਵੇਂ ਕੁੱਤੀ ਭੌਂਕਣ ਲੱਗੀ ਪਈ ਐ, ਤੈਂ ਲੱਗਦਾ ਅੱਜ ਮੈਂ ਤੋਂ ਬਾਬੇ ਵਾਲੀ ਕਰਾਉਣੀ ਕਰਾਉਣੀ ਐ।
ਆਹੋ, ਜੇ ਸੱਚੀ ਗੱਲ ਕਹਿਣੀ ਆ ਤਾਂ ਗੇਬੋ ਮਾੜੀ ਐ, ਗੇਬੋ ਮਾੜੀ ਐ, ਗੇਬੋ ਤਾਂ ਹੀ ਤਾਂ ਮਾੜੀ ਐ ਜੇ ਸੱਚੀ ਗੱਲ ਹਿੱਕ ਚ ਮਾਰਦੀ ਐ।
ਹਾਏ ਨੀ ਨੀ, ਹੁਣ ਤਾਂ ਸੱਸ ਵਾਲਾ ਭਰਮ ਨਿਕਲ ਗਿਆ। ਨੀ ਮੈਂ ਤਾਂ ਪਛਤਾਉਣੀ ਆ ਉਹ ਵੇਲੇ ਨੂੰ ਜਿੱਦਣ ਮੈਂ ਤੈਨੂੰ ਦੇਖਣ ਗਈ ਸੀ। ਨੀ ਮੈਨੂੰ ਤਾਂ ਇੰਨਾ ਚਾਅ ਸੀ, ਇੰਨੀ ਖੁਸ਼ ਸੀ ਵੀ ਹਾਏ ਮੈਂ ਸੱਸ ਬਣ ਗਈ।
ਨਹੀਂ ਤਾਂ ਹੀ ਤਾਂ ਤੇਰਾ ਭਰਮ ਨਿਕਲ ਗਿਆ ਜੇ ਤੂੰ ਸੱਸ ਬਣਦੀ। ਨਾ ਹਾਂ ਸੱਚ, ਉਹ ਤਾਂ ਤੂੰ ਸੱਤ ਚੜੇਲਾਂ ਨਾਲ ਲੈ ਕੇ ਗਈ ਸੀ ਦੇਖਣ, ਤੂੰ ਕਿਹੜਾ ਇਕੱਲੀ ਗਈ ਸੀ? ਹੁਣ ਮੈਂ ਤੈਨੂੰ ਬੁਰੀ ਲੱਗਣ ਲੱਗ ਗਈ।
ਨੀ ਚੜੇਲ? ਨੀ ਮੇਰੀਆਂ ਭੈਣਾਂ ਨੂੰ ਤੂੰ ਚੜੇਲ ਕਹਿੰਨੀ ਐ? ਖੜ ਜਾ ਤੇਰੀ ਇਹੋ ਜਿਹੀ ਦੀ।
ਆਹੋ, ਚੜੇਲਾਂ ਨਾ ਕਹਾ ਹੋਰ ਕੀ ਕਹਾ? ਕੋਈ ਹੱਥ ਫੜ ਕੇ ਦੇਖੇ, ਕੋਈ ਮੇਰੀ ਬਾਂਹ ਫੜ ਕੇ ਦੇਖੇ, ਕੋਈ ਮੈਨੂੰ ਦੇਖੇ ਵੀ ਕਹੀ ਜੀ ਐ, ਕੋਈ ਮੇਰੇ ਨੱਕ ਦੇਖੇ, ਕੋਈ ਮੇਰੇ ਕੰਨ ਦੇਖੇ, ਕੋਈ ਮੇਰੇ ਬਾਲ ਦੇਖੇ, ਆਪ ਜਿਵੇਂ ਅਸਮਾਨ ਤੋਂ ਪਰੀਆਂ ਉਤਰੀਆਂ ਹੁੰਦੀਆਂ ਨੇ। ਨਹੀਂ ਉਹ ਤਾਂ ਗੋਹੇ ਕੂੜੇ ਵਾਲੀ ਨੂੰ ਵੀ ਨਾਲ ਲੈ ਗਈ ਸੀ।
ਨੀ ਐ ਨੀ ਤੂੰ ਡਰਦੀ ਮੇਰੇ ਤੋਂ ਫਿਰ? ਖੜ ਜਾ ਤੈਨੂੰ ਫਿਰ ਮੈਂ।
ਨਹੀਂ ਕਿਉਂ ਸਮਾਨ ਚੱਕ ਚੱਕ ਮਾਰੀ ਜਾਂਦੀ ਐ? ਸਾਰਾ ਪਿੰਡ ਕੋਠਿਆਂ ਤੇ ਆਜੂ, ਲੋਕ ਸ਼ੋਅ ਦੇਖਣ ਲੱਗ ਜਾਣਗੇ, ਨਾਲੇ ਸਿਨੇਮਿਆਂ ਚੋਂ ਰੋਜੀ ਮਾਰੇਂਗੀ ਸਿਨੇਮੇ ਵਾਲਿਆਂ ਦੀ। ਐ ਨਹੀਂ ਤੂੰ ਲੋਟ ਆਉਂਦੀ, ਤੈਨੂੰ ਮੈਂ ਪਤਾ ਦੱਸਦੀ ਆ। ਹੁਣ ਤੂੰ ਉਹ ਤੋਂ ਹੀ ਕੰਮ ਕਰਾ ਦੀ ਜਿਹੜੀ ਤੈਨੂੰ ਜ਼ਿਆਦੇ ਤੇਰੇ ਮੂਹਰੇ ਡਰਦੀ ਰਹੇ, ਨਾਲੇ ਤੇਰੇ ਮੂਹਰੇ ਗੁਲਾਮੀ ਕਰੇ। ਹਾਂ, ਮੈਂ ਚੱਲੀ ਆਂ ਪੇਕੇ। ਹੂੰ।
ਨੀ ਆ ਕੀ? ਨੀ ਹੁਣ ਤੂੰ ਕਿੱਥੇ ਤੁਰ ਪਈ?
ਮੈਂ ਤਾਂ ਆਪਣੇ ਪੇਕਿਆਂ ਨੂੰ ਜਾਂਦੀ ਆ। ਹਾਂ, ਮੈਂ ਨਹੀਂ ਰਹਿੰਦੀ ਇੱਥੇ ਤੁਹਾਡੇ, ਇੱਥੇ ਤਾਂ ਤਪਾਈ ਪਈਆਂ ਮੈਂ। ਰੋਜ਼ ਲੋਕ ਵੀ ਕੋਠੇ ਤੇ ਖੜ ਖੜ ਦੇਖਦੇ ਨੇ ਵੀ ਇਹਨਾਂ ਤਾਂ ਤਿੰਨੇ ਹੀ ਸ਼ੋਅ ਚੱਲਦੇ ਨੇ।
ਨੀ ਹੁਣ ਤੂੰ ਜਾਏਂਗੀ ਕਿਹੜੇ ਟਾਈਮ ਆ? ਕਿੱਡਾ ਦਾ ਦਿਨ ਹੋਇਆ ਪਿਆ।
ਕਿਉਂ, 2:30 ਵਾਲੀ ਬੱਸ ਆਉਣ ਵਾਲੀ ਆ, ਮੈਂ ਤਾਂ ਹੁਣ ਵਗ ਜੂੰਗੀ।
ਜਾਏਂਗੀ ਕਾਹਦੇ ਨਾਲ? ਪੈਸੇ ਮੈਂ ਵੀ ਨਹੀਂ ਦਿੰਦੀ।
ਲੈ ਨਾ ਦੇ, ਮੇਰੇ ਕੋਲ ਆਹ ਦੇਖ, ਮੇਰੇ ਕੋਲ ਆਧਾਰ ਕਾਰਡ ਬੱਸ ਮੇਰੇ ਪੇਕਿਆਂ ਦੀ। ਹੂੰ।
ਹਾਏ ਬੂ ਨੀ, ਇਹ ਮੈਥੋਂ ਕੀ ਹੋ ਗਿਆ? ਨੀ ਮੁੰਡਾ ਤਾਂ ਇਹਦੇ ਬਿਨਾਂ ਬਿੰਦ ਨਹੀਂ ਸਾਰਦਾ, ਨੀ ਉਹ ਤਾਂ ਮੇਰੇ ਆ ਕੇ ਜੁੰਡੇ ਪੱਟੂ। ਚੱਲ ਨੀ ਇਹਨੂੰ ਮਨਾ ਕਿਸੇ ਤਰ੍ਹਾਂ। ਨੀ ਗੇਬੋ, ਨੀ ਗੇਬੋ, ਨੀ ਸੁਣ ਲੈ ਨੀ ਧੀਏ ਮੇਰੀ ਗੱਲ, ਨਾ ਜਾ ਨੀ, ਮੇਰੀ ਗੱਲ ਤਾਂ ਸੁਣ।
ਮੈਂ ਨਹੀਂ ਗੀ, ਮੈਂ ਨਹੀਂ ਰਹਿੰਦੀ ਹੁਣ।
ਮੇਰੀ ਧੀ, ਮੇਰੀ ਗੱਲ ਸੁਣ, ਮੈਂ ਸਾਰੇ ਕੰਮ ਕਰੂੰਗੀ, ਮੈਂ ਸਵੇਰੇ ਗੋਹਾ ਕੂੜਾ ਵੀ ਸਿੱਟੂੰਗੀ, ਰੋਟੀ ਪਾਣੀ ਵੀ ਕਰੂੰਗੀ, ਨੀ ਮੈਂ ਰਾਤ ਤੱਕ ਕੰਮ ਕਰੂੰਗੀ, ਤੂੰ ਨਾ ਜਾ, ਮੇਰੀ ਧੀ ਬਣ ਕੇ ਆ ਜਾ, ਮੁੜ ਕੇ ਆ ਜਾ ਨੀ।
ਲੈ ਆ ਗਈ ਲੋਟ। ਪਹਿਲਾਂ ਤੜਕੇ ਦੀ ਆਹ ਕੰਮ ਕਰ ਲੈ, ਆਹ ਕਰ ਲੈ, ਮੈਂ ਤਾਂ ਸੂਲੀ ਤੇ ਝਾੜ ਰੱਖੀ ਤੀ। ਲੈ ਨੀ ਬਾ ਨੀ ਗੇਬੋ, ਨੀ ਤੇਰੇ ਤਾਂ ਬੈਗ ਚੱਕਣਾ ਹੀ ਕੰਮ ਆ ਗਿਆ, ਆਪੇ ਠੀਕ ਹੋ ਗਈ ਹੁਣ। ਹਾਂ ਚੱਲ।
ਨੀ ਇਹ ਕੀ ਕੁਸਰ ਮੁਸਰ ਕਰੀ ਜਾਂਦੀ ਐ, ਕਿਤੇ ਬੌਲੀ ਤਾਂ ਨਹੀਂ ਹੋ ਗਈ? ਨੀ ਗੇਬੋ, ਆ ਕੀ ਬੁੜਬੁੜ ਕਰੀ ਜਾਂਦੀ ਐ?
ਮੈਂ ਤਾਂ ਬੇਬੇ ਐ ਸੋਚਦੀ ਸੀ ਮੇਰੀ ਬੇਬੇ ਉਹੀ ਬੜਬੋਲੀ ਐ, ਦਿਲ ਦੀ ਮਾੜੀ ਨਹੀਂ ਹੈਗੀ। ਚੰਗਾ ਜੇ ਤੂੰ ਇੰਨਾ ਮੈਨੂੰ ਪਿਆਰ ਕਰਦੀ ਐ ਨਾ, ਮੇਰਾ ਇੰਨਾ ਮੋਹ ਕਰਦੀ ਐ, ਤੂੰ ਮੇਰਾ ਇੰਨਾ ਹਿੱਤ ਕਰਦੀ ਐ, ਤਾਂ ਮੈਂ ਮੁੜ ਜਾਨੀ ਆਂ। ਲੈ
ਹਾਏ ਨੀ ਨੀ ਸਰਕਾਰੇ, ਆ ਕੀ ਤੂੰ ਨਵਾਂ ਹੀ ਜੱਬ ਛੇੜਤਾ? ਜਦ ਜੀ ਕਰਦੇ ਐ ਉਹਦੀ ਬੈਗ ਚੱਕ ਕੇ ਤੁਰ ਪੈਂਦੀਆਂ ਨੇ, ਲੈ ਉਹਦੀ ਆਧਾਰ ਕਾਰਡ ਦਾ ਡਰਾਵਾ ਦੇ ਦਿੰਦੀਆਂ ਨੇ। ਨੀ ਗੰਦੀ ਸਰਕਾਰ ਨੇ ਤਾਂ ਲਹੂ ਪੀ ਰੱਖਿਆ, ਇਹਦਾ ਦਿਮਾਗ ਖਰਾਬ ਕਰਤਾ। ਇਹ ਨਮੂਨੇ ਨਾਲ ਤਾਂ ਮੈਨੂੰ ਐਂ ਕੱਟਣੀ ਪਊਗੀ, ਕੀ ਕਰਾਂ ਮੈਂ?
ਹਾਂਜੀ, ਜੇ ਤੁਹਾਨੂੰ ਸਾਡੀਆਂ ਫਿਲਮਾਂ ਵਧੀਆ ਲੱਗੀਆਂ ਨੇ ਤਾਂ ਸਾਡੀ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਔਰ ਸਾਡੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਤੇ ਨਾਲੇ ਘੰਟੀ ਵਾਲਾ ਬਟਨ ਨਾ ਦਬਾਉਣਾ ਭੁੱਲਿਆ ਵੀਰ, ਮੈਂ ਕਾਈ ਨਹੀਂ ਆਂਗੀ ਹੋਰ ਲੈ।
ਠੀਕ ਹੈ। ਹਾਂ, ਹਰੇਕ ਹਫਤੇ ਅਸੀਂ ਤੁਹਾਨੂੰ ਲੈ ਕੇ ਆਵਾਂਗੇ ਬਹੁਤ ਹੀ ਵਧੀਆ ਫਿਲਮਾਂ। ਸੋ ਯਾਦ ਰੱਖੋ ਸਾਡਾ ਚੈਨਲ ਬਾਲ ਜੀ।